ਰਾਜਪੁਰਾ ਦੇ ਵਿੱਚ ਨਜਾਇਜ਼ ਤੌਰ ਤੇ ਓਵਰਲੋਡ ਬਿਨਾਂ ਨੰਬਰ ਦੇ ਚੱਲ ਰਹੇ ਟਿੱਪਰਾਂ ਦੇ ਬਾਰੇ ਦੇ ਵਿੱਚ ਲਗਾਈ ਗਈ ਖਬਰ ਤੋਂ ਬਾਅਦ ਉਹੀ ਹੋਇਆ ਜਿਸ ਦਾ ਡਰ ਸੀ। ਕੱਲ੍ਹ ਇੱਕ ਟਿੱਪਰ ਦੇ ਹੇਠਾਂ ਇੱਕ 16-17 ਸਾਲਾ ਲੜਕੀ ਦੀ ਮੌਤ ਹੋ ਗਈ ਹੈ। ਅਸੀਂ ਖਬਰ ਦੇ ਵਿੱਚ ਸਾਫ਼ ਤੌਰ ਤੇ ਕਿਹਾ ਸੀ ਕਿ ਸਮਾਣਾ ਦੇ ਵਿੱਚ ਹੋਈ ਪਿਛਲੀ ਦਰਦਨਾਕ ਘਟਨਾ ਤੋਂ ਬਾਅਦ ਵੀ ਪ੍ਰਸ਼ਾਸਨ ਨਹੀਂ ਜਾਗਿਆ। ਤੁਸੀਂ ਵੀ ਇਸ ਖਬਰ ਨੂੰ ਇੰਨਾ ਸ਼ੇਅਰ ਕੀਤਾ ਕਿ ਪ੍ਰਸ਼ਾਸਨ ਦੀਆਂ ਅੱਖਾਂ ਖੁੱਲ੍ਹ ਗਈਆਂ ਅਤੇ ਸਾਡੀ ਖਬਰ ਤੋਂ ਬਾਅਦ ਹਲਕਾ ਵਿਧਾਇਕਾ ਨੀਨਾ ਮਿੱਤਲ ਨੇ ਤੁਰੰਤ ਡੀਐਸਪੀ ਅਤੇ ਪੂਰੇ ਪੁਲਿਸ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਹੈ। ਉਹਨਾਂ ਨੇ ਹੁਕਮ ਦਿੱਤਾ ਕਿ ਨੰਬਰ ਰਹਿਤ ਟਿੱਪਰਾਂ ਤੇ ਤੁਰੰਤ ਕਾਰਵਾਈ ਹੋਵੇ, ਓਵਰਲੋਡ ਵਾਹਨਾਂ ਨੂੰ ਜ਼ਬਤ ਕੀਤਾ ਜਾਵੇ ਤੇ ਇਹੋ ਜਿਹੀਆਂ ਅਣਸੁਖਾਵੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਚੈਕਿੰਗ ਮੁਹਿੰਮ ਸ਼ੁਰੂ ਹੋਵੇ। ਮੈਡਮ ਨੀਨਾ ਮਿੱਤਲ ਨੇ ਅਵਾਰਾ ਪਸ਼ੂਆਂ ਦੇ ਸੰਬੰਧੀ ਵੀ ਚਿੰਤਾ ਜਤਾਈ ਹੈ ਅਤੇ ਕਿਹਾ ਕਿ ਕਈ ਪਿੰਡਾਂ ਤੋਂ ਰਾਤ ਨੂੰ ਅਣਧਿਆਨੇ ਪਸ਼ੂ ਛੱਡ ਜਾਂਦੇ ਨੇ, ਜੋ ਟਰੈਫਿਕ ਜਾਮ ਤੇ ਹਾਦਸਿਆਂ ਦਾ ਕਾਰਨ ਬਣ ਰਹੇ ਨੇ। ਉਹ ਕਹਿੰਦੇ ਨੇ, ਜੇ ਇੱਕ ਦੋ ਲੋਕ ਅੰਦਰ ਹੋ ਜਾਣਗੇ ਤਾਂ ਬਾਕੀਆਂ ਨੂੰ ਸੂਝ ਹੋ ਜਾਵੇਗੀ। ਇਸ ਦੇ ਲਈ ਰਾਤ ਦੀ ਚੌਕਸੀ ਵਧਾਈ ਜਾ ਰਹੀ ਹੈ। ਕੈਮਰਿਆਂ ਦੇ ਰਾਹੀਂ ਪਛਾਣ ਕੀਤੀ ਜਾ ਰਹੀ ਹੈ ਕਿ ਕੌਣ ਇਹ ਸ਼ਰਾਰਤ ਕਰ ਰਿਹਾ ਹੈ। ਸੋ ਇਸੇ ਦੌਰਾਨ ਨੀਨਾ ਮਿੱਤਲ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਹੋਰ ਕੀ ਕੁਝ ਕਿਹਾ, ਸੋ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਜਿਹੜੀ ਅੱਜ ਦੀ ਸਾਡੀ ਮੀਟਿੰਗ ਹੈ, ਮਾਨਯੋਗ ਡੀਐਸਪੀ ਸਾਹਿਬ ਤੇ ਸਾਰਾ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਨਾਲ, ਕਿਉਂਕਿ ਤੁਹਾਨੂੰ ਪਤਾ 15 ਅਗਸਤ ਦਾ ਟਾਈਮ ਨੇੜੇ ਆ ਰਿਹਾ ਹੈ। 15 ਅਗਸਤ ਕਰਕੇ ਪੂਰੇ ਰਾਜਪੁਰਾ 'ਚ ਆਪਾਂ ਸਿਕਿਉਰਿਟੀ ਵੱਲ ਵੀ ਪੂਰਾ ਧਿਆਨ ਰੱਖਣਾ ਹੈ। ਔਰ ਦੂਸਰਾ, ਇੱਕ ਪਰਸੋਂ ਜਿਹੜੀ ਅਣਸੁਖਾਵੀਂ ਘਟਨਾ ਹੋਈ ਹੈ, ਟਿੱਪਰ ਨਾਲ ਇੱਕ ਬੱਚੀ ਦਾ ਐਕਸੀਡੈਂਟ ਹੋਇਆ, ਤਾਂ ਉਸ ਲਈ ਅੱਜ ਮੇਨ ਮੀਟਿੰਗ ਦਾ ਸਾਡਾ ਮਕਸਦ ਇਹ ਹੈ ਕਿ ਜਿਹੜੇ ਟਿੱਪਰਾਂ ਵਾਲੇ ਓਵਰਲੋਡ ਚੱਲਦੇ ਨੇ, ਉਹਨਾਂ 'ਤੇ ਕੰਟਰੋਲ ਕੀਤਾ ਜਾਵੇ, ਉਹਨਾਂ 'ਤੇ ਲਗਾਮ ਕੱਸੀ ਜਾਵੇ। ਕਈ ਅੱਜ ਜਿਵੇਂ ਹੁਣ ਤੁਸੀਂ ਪਹਿਲਾਂ ਦੱਸਿਆ ਕਿ ਬਿਨਾਂ ਨੰਬਰ ਪਲੇਟਾਂ ਤੋਂ ਚੱਲਦੇ ਹੈ, ਉਹਨਾਂ 'ਤੇ ਵੀ ਕਾਰਵਾਈ ਕੀਤੀ ਜਾਵੇ ਤਾਂ ਕਿ ਆਪਣੇ ਰਾਜਪੁਰਾ ਹਲਕੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋ ਸਕੇ।
ਮੈਡਮ, ਅਵਾਰਾ ਜਾਨਵਰ ਬਹੁਤ ਸੜਕਾਂ ਦੇ ਉੱਪਰ, ਲੋਕਾਂ ਨੂੰ ਬੜੀ ਪਰੇਸ਼ਾਨੀ ਹੈ।
ਬਿਲਕੁਲ ਜੀ, ਇਹ ਤੁਸੀਂ ਵੀ ਦੇਖਦੇ ਹੋ ਵੀ ਰਾਜਪੁਰੇ 'ਚ ਕੋਈ ਵੀ ਅਵਾਰਾ ਜਾਨਵਰ ਨਹੀਂ ਸੀਗਾ, ਪਰ ਆਹ 10 ਕੁ ਦਿਨਾਂ 'ਚ ਬਹੁਤ ਜ਼ਿਆਦਾ ਆ ਗਏ। ਇਹ ਕੋਈ ਪਿੰਡਾਂ ਵਾਲੇ ਰਾਤਾਂ ਨੂੰ ਛੱਡ ਜਾਂਦੇ ਨੇ। ਹੁਣੀ ਮੇਰੀ ਡਿਪਟੀ ਸਾਹਿਬ ਨਾਲ ਗੱਲ ਹੋਈ ਹੈ, ਰਾਤ ਨੂੰ ਅਸੀਂ ਪੀਸੀਆਰ ਦੀ ਚੌਕਸੀ ਵਧਾਉਂਦੇ ਹਾਂ ਤਾਂ ਕਿ ਜਦੋਂ ਕੋਈ ਛੱਡਣ ਆਵੇ ਤਾਂ ਉਹਨੂੰ ਫੜ ਕੇ ਜੇ ਅੰਦਰ ਕਰ ਦਾਂਗੇ, ਜੇ ਇੱਕ ਦੋ ਵੀ ਅੰਦਰ ਕਰਤੇ ਤਾਂ ਬਾਕੀ ਡਰ ਜਾਣਗੇ ਤੇ ਇੱਥੇ ਅਵਾਰਾ ਜਾਨਵਰ ਪਸ਼ੂ ਨਹੀਂ ਲੈ ਕੇ ਆਉਣਗੇ।
ਮੈਮ, ਪੂਰੇ ਸ਼ਹਿਰ 'ਚ ਕੈਮਰਾਜ਼ लगे हुए हैं, क्या ਉਸ 'ਚ ਨਹੀਂ ਦੇਖਿਆ ਜਾ ਸਕਦਾ ਕਿ ਕੌਣ ਸ਼ਰਾਰਤਾਂ ਕਰ ਰਿਹਾ ਸ਼ਹਿਰ ਦੇ?
ਨਹੀਂ ਪਤਾ ਲੱਗ ਰਿਹਾ, ਰਾਤ ਨੂੰ ਹੀ ਕੋਈ ਆ ਕੇ ਬਾਹਰ ਦੀ ਬਾਹਰ ਛੱਡ ਜਾਂਦਾ ਹੈ। ਮੈਨੂੰ ਜਿੱਥੋਂ ਤੱਕ ਪਤਾ ਲੱਗਿਆ, ਮਿਊਨਿਸਪੈਲਿਟੀ ਦੇ ਬੰਦਿਆਂ ਨੇ ਦੱਸਿਆ ਕਿ ਮੰਡੀ ਵੱਲੋਂ ਆਉਂਦੇ ਨੇ, ਉਸ ਪਾਸੇ ਛੱਡ ਕੇ ਜਾਂਦੇ ਨੇ, ਤਾਂ ਉਸ ਪਾਸੇ ਥੋੜ੍ਹੀ ਜਿਹੀ ਅਸੀਂ ਚੌਕਸੀ ਵਧਾ ਰਹੇ ਹਾਂ ਤਾਂ ਕਿ ਜਿਹੜੇ ਅਵਾਰਾ ਪਸ਼ੂ ਆ ਰਹੇ ਨੇ ਤਾਂ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਉੱਧਰ ਵੀ ਜੇ ਖੜ੍ਹੇ ਹੁੰਦੇ ਤਾਂ ਉਹਨਾਂ ਨੂੰ ਵੀ ਉੱਥੇ ਚੁਕਾ ਦੇਣਗੇ। ਵੈਸੇ ਮੈਨੂੰ ਇਹ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਵੀ 4-5 ਦਿਨਾਂ 'ਚ 82 ਅਵਾਰਾ ਪਸ਼ੂਆਂ ਨੂੰ ਚੱਕ ਕੇ ਉਹਨਾਂ ਨੂੰ ਗਊਸ਼ਾਲਾ ਛੱਡਿਆ ਜਾ ਚੁੱਕਿਆ ਹੈ।
ਠੀਕ ਹੈ।
ਮੈਡਮ, ਜਿਵੇਂ ਹੁਣ ਤਿਉਹਾਰਾਂ ਦਾ ਸੀਜ਼ਨ ਆ ਗਿਆ ਜੀ, ਬਾਜ਼ਾਰਾਂ ਦੇ ਵਿੱਚ ਰਸ਼ ਓਵਰਲੋਡਡ ਬਹੁਤ ਹੋਇਆ ਪਿਆ ਜੀ, ਕੋਈ ਇਹੋ ਜਿਹੀ ਮੁਹਿੰਮ ਚਲਾ ਰਹੇ ਹੋ ਵੀ ਲੋਕਾਂ ਦੀਆਂ ਗੱਡੀਆਂ ਵਗੈਰਾ ਟੋ ਕਰਕੇ ਇੱਧਰ ਉੱਧਰ ਛੱਡ ਰੱਖੀਆਂ ਜਾਣ ਜੀ?
ਬਿਲਕੁਲ ਜੀ, ਇਹ ਸਾਡੇ ਸਿਟੀ SHO Kirpal ਜੀ ਦੀ ਅਗਵਾਈ ਵਿੱਚ ਪਿਛਲੇ ਹਫਤੇ ਤੋਂ ਚੱਲ ਰਿਹਾ ਔਰ ਮੈਂ ਆਮ ਪਬਲਿਕ ਨੂੰ ਵੀ ਇਹੀ ਬੇਨਤੀ ਕਰਦੀ ਹਾਂ ਕਿ ਬਹੁਤ ਸਾਰੇ ਆਪਾਂ ਲੋਕ ਹੀ ਹਾਂ ਜਿਹੜੇ ਗੱਡੀ ਸੜਕ ਦੇ ਵਿਚਾਲੇ ਲਾ ਕੇ ਚਲੇ ਜਾਂਦੇ ਆ, ਵੀ ਗੱਡੀਆਂ ਆਪਦੀਆਂ ਢੰਗ ਨਾਲ ਖੜ੍ਹੀਆਂ ਕਰੋ ਤਾਂ ਕਿ ਪਬਲਿਕ ਨੂੰ ਵੀ ਪਰੇਸ਼ਾਨੀ ਨਾ ਹੋਵੇ। ਔਰ ਬਾਜ਼ਾਰ ਵਾਲਿਆਂ ਨੂੰ ਵੀ ਕਹਿੰਦੀ ਹਾਂ, ਜਿਹੜੇ ਐਨਕਰੋਚਮੈਂਟ ਕਰਕੇ ਬਹੁਤ ਅੱਗੇ ਅੱਗੇ ਤੱਕ ਆਪਣਾ ਸਮਾਨ ਲਗਾ ਲੈਂਦੇ ਆ, ਤੁਸੀਂ ਤਿਉਹਾਰ ਹੈ, ਆਪਣਾ ਸਮਾਨ ਵੇਚੋ, ਖੁਸ਼ੀ ਨਾਲ ਵੇਚੋ, ਪਰ ਪਬਲਿਕ ਨੂੰ, ਆਮ ਜਨਤਾ ਨੂੰ ਪਰੇਸ਼ਾਨ ਨਾ ਕਰੋ। ਅਤੇ ਗੱਡੀਆਂ ਟੋ ਕਰਨ ਦਾ ਜਿਹੜਾ ਸਾਡਾ ਚੱਲ ਰਿਹਾ ਮੁਹਿੰਮ, ਉਹ ਚੱਲੂਗੀ। ਜਿਹੜੇ ਨਹੀਂ ਸਮਝਣਗੇ, ਫਿਰ ਉਹਨਾਂ ਦੀਆਂ ਗੱਡੀਆਂ ਜੇ ਟੋ ਹੋ ਕੇ ਥਾਣੇ ਚਲੀਆਂ ਜਾਣਗੀਆਂ ਤਾਂ ਫਿਰ ਉਹਦੇ ਜ਼ਿੰਮੇਵਾਰ ਆਪ ਹੋਣਗੇ।
ਮੈਡਮ, ਥਾਣਿਆਂ 'ਚ ਵੀ ਮੁਲਾਜ਼ਮਾਂ ਦੀ ਘਾਟ ਹੈ, ਜਿਸ ਕਰਕੇ ਇਹਨਾਂ ਨੂੰ ਵੀ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇ ਸੜਕਾਂ 'ਤੇ ਜਾ ਕੇ ਕੰਮ ਕਰਨ ਤਾਂ ਥਾਣੇ 'ਚ ਕੋਈ ਨਹੀਂ ਹੁੰਦਾ, ਜੇ ਥਾਣੇ 'ਚ ਕਰਨ ਤਾਂ ਸੜਕਾਂ 'ਤੇ ਨਹੀਂ ਹੋਏਗਾ। ਇਹਦੇ ਲਈ ਤੁਸੀਂ
ਦੇਖੋ ਪ੍ਰਦੀਪ ਜੀ, ਤੁਹਾਨੂੰ ਵੀ ਪਤਾ ਹੈ ਕਿ ਪਿਛਲੀਆਂ ਸਰਕਾਰਾਂ ਨੇ ਪੁਲਿਸ ਮੁਲਾਜ਼ਮਾਂ ਦੀ ਭਰਤੀ ਹੋਈ ਨਹੀਂ ਕੀਤੀ, ਕਿੰਨੇ ਸਾਲ ਹੋ ਗਏ ਵੀ ਭਰਤੀਆਂ ਹੀ ਨਹੀਂ ਹੋਈਆਂ। ਹੁਣ ਪੰਜਾਬ ਸਰਕਾਰ ਭਰਤੀ ਕਰ ਰਹੀ ਹੈ। ਜਦੋਂ ਹੁਣ ਨਵੀਆਂ ਭਰਤੀਆਂ ਹੋ ਰਹੀਆਂ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਹੀ ਥਾਣਿਆਂ 'ਚ ਭੇਜਿਆ ਜਾ ਰਿਹਾ, ਤਾਂ ਬਹੁਤ ਜਲਦੀ ਇਸ ਸਮੱਸਿਆ ਦਾ ਵੀ ਹੱਲ ਹੋ ਜਾਊ।
ਮੈਡਮ, ਜਿਹੜਾ ਪਟਿਆਲਾ ਰੋਡ ਹੈਗਾ, ਉੱਥੇ ਬਹੁਤੇ ਠੇਕੇਦਾਰ ਬਣੇ ਪਏ ਆ, 5-500 ਰੁਪਏ ਦਿਹਾੜੀ ਤੇ ਰੱਖ ਕੇ ਰੇਹੜੀਆਂ ਲਵਾਈਆਂ ਹੋਈਆਂ, ਉਹਨਾਂ ਬਾਰੇ ਕੋਈ ਕਾਰਵਾਈ ਕਰੂੰਗੇ?
ਤੁਸੀਂ ਸਾਨੂੰ ਦੱਸੋ ਵੀ ਕਿਹੜੇ ਰੇਹੜੀਆਂ ਇਹ ਲੱਗੀਆਂ ਹੋਈਆਂ, ਠੇਕੇਦਾਰਾਂ ਨੇ ਲਵਾਈਆਂ ਹੋਈਆਂ, ਉਹਨਾਂ 'ਤੇ ਬਿਲਕੁਲ ਕਾਰਵਾਈ ਹੋਊਗੀ। ਔਰ ਜਲਦੀ ਹੀ ਵੈਂਡਰ ਮਾਰਕੀਟ ਅਲੋਟ ਹੋ ਰਹੀ ਹੈ, ਉਸ ਤੋਂ ਬਾਅਦ ਤੁਹਾਨੂੰ ਕੋਈ ਵੀ ਨਜਾਇਜ਼ ਰੇਹੜੀਆਂ ਸੜਕਾਂ 'ਤੇ ਨਹੀਂ ਮਿਲਣਗੀਆਂ।
ਮੈਡਮ, ਜਿਹੜੀ ਪੁਰਾਣੀ ਬੂਥ ਮਾਰਕੀਟ ਹੈ, ਉਹਦੀ ਵੀ ਚੈਕਿੰਗ ਕੀਤੀ ਜਾਏਗੀ? ਜਿਨ੍ਹਾਂ ਨੇ ਵੇਚ ਤੇ ਉਹਨਾਂ ਨੂੰ ਉਹਨਾਂ ਦੇ ਰੱਦ ਹੋ ਜਾਣੇ ਚਾਹੀਦੇ ਨੇ।
ਦੇਖੋ, ਸਾਡੀ ਇੱਕ ਚੱਲ ਰਹੀ ਹੈ ਪਲੈਨਿੰਗ ਕਿ ਮਾਰਕੀਟਾਂ ਅਲੋਟ ਕੀਤੀਆਂ ਜਾਣ, ਜਿਵੇਂ ਮੋਟਰ ਮਾਰਕੀਟ ਅਲੱਗ, ਰੇਤਾ ਬਜਰੀ ਅਲੱਗ, ਇਹਨਾਂ ਨੂੰ ਉੱਥੇ ਅਲੋਟ ਕੀਤੀਆਂ ਜਾਣਗੀਆਂ। ਔਰ ਉਸ ਤੋਂ ਬਾਅਦ ਇਹ ਨਹੀਂ ਹੈ ਕਿ ਬੰਦਾ ਵੇਚ ਕੇ ਫੇਰ ਰੇਹੜੀ ਲਾ ਲੂਗਾ ਜਾਂ ਫੇਰ ਬੂਥ 'ਤੇ ਆ ਜਾਊਗਾ, ਉਹ ਪੂਰੀ ਇੱਥੇ ਪੂਰੀ ਕਾਰਵਾਈ ਕੀਤੀ ਜਾਊਗੀ।
ਜਿਹੜੇ ਵੇਚ ਚੁੱਕੇ ਆ ਮੈਡਮ, ਉਹਨਾਂ ਦੇ ਨਾਲ ਕਿਆ?
ਉਹਨਾਂ 'ਤੇ ਵੀ ਹੁਣ ਪਿੱਛੇ ਜੇ ਅਲੋਟਮੈਂਟ ਹੋ ਰਹੀ ਸੀ, ਮਾਲਕਾਨਾ ਹੱਕ ਦੀ ਚੱਲ ਰਹੀ ਸੀ ਫਾਈਲ, ਤਾਂ ਇਹੀ ਚੀਜ਼ਾਂ ਨਿਕਲੀਆਂ ਕਿ ਬਹੁਤ ਸਾਰੇ ਲੋਕ ਤਾਂ ਵੇਚ ਕੇ ਚਲੇ ਗਏ ਹੈ, ਤਾਂ ਸਿਰਫ 14 ਐਸੇ ਨਿਕਲੇ ਜਿਹੜੇ ਬਿਲਕੁਲ ਜੈਨੂਇਨ ਹੈ, ਉਹਨਾਂ ਨੂੰ ਹੁਣ ਮਾਲਕਾਨਾ ਹੱਕ ਦੇ ਤਹਿਤ ਉਹਨਾਂ ਨੂੰ ਅਲੋਟਮੈਂਟ ਹੋ ਜਾਏ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।